ਔਰ ਇੱਧਰ ਆਹ ਐਕਸਰਸਾਈਜ਼ ਵਾਲੇ।
ਆਹ ਦੇਖੋ ਜੀ, ਐਕਸਰਸਾਈਜ਼ ਇਹਦੀ ਕਾਕੇ ਦੀ। ਜਿਹੜੇ ਲੋਕੀ ਕਦੇ ਵੀ ਜ਼ਿੰਦਗੀ 'ਚ ਐਕਸਰਸਾਈਜ਼ ਨਹੀਂ ਕਰਦੇ, ਉਹਨਾਂ ਦਾ ਭਾਈ ਅੱਗੇ ਅੱਗੇ ਹੋਣਾ ਔਖਾ। ਆ ਇਦਾਂ ਹੀ ਖੜੀ, ਠੀਕ ਹੈ, ਲੈ ਕੇ। ਆ ਦੇਖੋ ਜੀ, ਬੱਚੇ ਕਰਾ ਰਹੇ ਜੀ ਫੋਟੋ ਜੀ। ਨੀਚੇ ਕਰੋ। ਲਓ ਜੀ, ਅਵਨੀਤ ਮੈਡਮ ਨੇ ਤਾਂ ਕਰ ਲਈ ਸ਼ਾਪਿੰਗ। ਗੋਗਲਸ ਤਾਂ ਲਾ ਲੈ ਹੁਣ? ਨਹੀਂ ਲਾਉਣੇ? ਧੁੱਪ 'ਚ ਚੱਲੇ ਆਪਾਂ। ਤਿੰਨਾਂ ਵਿੱਚੋਂ ਕਿਹੜਾ ਲੈਣਾ? ਇਹ ਸ਼ਾਪ ਦੇ ਓਨਰ ਨੇ ਭਾਜੀ, ਇਹ ਚੈਨਲ ਦਾ ਨਾਮ ਪੁੱਛ ਰਹੇ ਸੀਗੇ। ਮੈਂ ਚੈਨਲ
ਵਧੀਆ ਲੱਗਿਆ ਜੀ, ਸਾਡੀ ਪ੍ਰਮੋਸ਼ਨ ਹੋ ਰਹੀ ਹੈ।
ਤੁਹਾਡਾ ਸ਼ੁਭ ਨਾਮ?
ਸ਼ਾਸ਼ਵਤ। ਸ਼ਾਸ਼ਵਤ।
ਸ਼ਾਸ਼ਵਤ, ਠੀਕ ਹੈ ਸ਼ਾਸ਼ਵਤ ਜੀ, thank you very much, next time ਅਸੀਂ ਆਵਾਂਗੇ। ਤੇ ਹੁਣ ਇਹ ਬਰਗਰ ਖਾ ਰਹੇ ਨੇ ਜੀ ਆਪਣਾ, ਭੁੱਖ ਲੱਗੀ ਹੋਈ ਸੀ ਇਹਨਾਂ ਨੂੰ, ਠੀਕ ਹੈ। ਤੇ ਅਵਨੀਤ ਨੇ ਵੀ ਆਪਣੇ ਲਈ ਲੈ ਲਿਆ ਤੇ ਮੈਂ ਤਾਂ ਲਿਆ ਨਹੀਂ ਜੀ। ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਵਧੀਆ ਹੋਵੋਗੇ ਜੀ। ਤੇ ਅੱਜ ਮੈਂ ਆਇਆ ਹੋਇਆ ਜੀ ਪਾਰਕ, ਤੇ ਆ ਦੇਖੋ ਅਵਨੀਤ, ਅੱਜ ਛੁੱਟੀ ਹੈ ਜੀ ਇਹਦੀ, ਇਹ ਝੂਲੇ ਲੈ ਰਿਹਾ ਪਾਰਕ 'ਚ।
ਹੈਲੋ ਗਾਇਸ, ਕੀ ਹਾਲ ਚਾਲ ਨੇ ਜੀ ਤੁਹਾਡੇ?
ਹੂੰ।
ਅੱਜ ਮੇਰੀ ਪੀਟੀਐਮ ਹੈ।
ਅੱਜ ਪੀਟੀਐਮ ਹੈ?
ਹਾਂ, ਤੇ ਅੱਜ ਮੇਰੇ ਪੇਪਰਾਂ ਦਾ ਰਿਜ਼ਲਟ ਵੀ ਮਿਲਣਾ।
ਅੱਛਾ, ਔਰ ਅਵਨੀਤ ਕੁਝ ਕਹਿਣਾ ਚਾਹੁੰਦੀ ਹੈ। ਹਾਂਜੀ ਅਵਨੀਤ, ਕੀ ਕਹਿਣਾ ਚਾਹੁੰਦਾ?
ਉਧਰ ਸਾਈਡ ਦੂਜੇ ਝੂਲੇ ਲੱਗੇ ਹੋਏ ਆ ਔਰ ਇੱਧਰ ਆਹ ਐਕਸਰਸਾਈਜ਼ ਵਾਲੇ।
ਆਹ ਦੇਖੋ ਜੀ, ਐਕਸਰਸਾਈਜ਼ ਇਹਦੀ ਕਾਕੇ ਦੀ। ਲਓ ਜੀ।
ਐਕਸਰਸਾਈਜ਼ ਹੋ ਰਹੀ ਹੈ।
ਲਓ ਜੀ, ਬਸ। ਅੱਛਾ, ਹੁਣ ਇੱਧਰ ਆਣਾ। ਹੁਣ ਮੈਂ ਕਰਕੇ ਦੇਖਦਾ। ਦੇਖੋ ਜੀ, ਕਦੇ ਵੀ ਐਕਸਰਸਾਈਜ਼ ਨਾ ਕਰਨ ਨਾਲੋਂ ਚੰਗਾ ਜੀ ਕੁਝ ਨਾ ਕੁਝ ਕਰ ਲਿੱਤਾ ਜਾਵੇ। ਜਿਹੜੇ ਲੋਕੀ ਕਦੇ ਵੀ ਜ਼ਿੰਦਗੀ 'ਚ ਐਕਸਰਸਾਈਜ਼ ਨਹੀਂ ਕਰਦੇ, ਉਹਨਾਂ ਦਾ ਭਾਈ ਅੱਗੇ ਅੱਗੇ ਹੋਣਾ ਔਖਾ ਤੇ ਗੋਡੇ ਗਿੱਟੇ ਜਲਦੀ ਦੁਖਣ ਲੱਗ ਜਾਂਦੇ ਨੇ। ਇਸ ਕਰਕੇ do exercise daily. ਇਹ ਨਾ ਉਸ ਨਾਲ ਗਿੱਲਾ ਹੋਇਆ ਪਿਆ।
ਮੈਂ ਤੁਹਾਡੇ ਲਈ ਬਣਾ ਰਿਹਾ।
ਮੈਂ ਆਪਣਾ ਰੁਮਾਲ ਵੀ ਨਹੀਂ ਲੈ ਕੇ ਆਇਆ, ਟੀ-ਸ਼ਰਟ ਨਾਲ ਟਰਾਈ ਕਰਦਾ, ਹੋਰ ਸਾਫ਼ ਕਰ ਦਿੰਦਾ।
ਆ ਜਾ ਕਾਕੇ। ਹੋਰ ਕੋਈ ਆਪਸ਼ਨ ਹੈ ਨਹੀਂ ਸੀ, ਫਿਰ ਟੀ-ਸ਼ਰਟ ਨਾਲੇ ਕਰਨਾ ਪੈਣਾ ਸੀ ਮੈਨੂੰ। ਲਓ ਜੀ, ਆਹ ਦੇਖੋ, ਅਵਨੀਤ ਤਾਂ ਮਜ਼ੇ ਲੈ ਰਹੀ ਹੈ। ਅਵਨੀਤ, ਮਜ਼ਾ ਆ ਰਿਹਾ?
ਯੈਸ।
ਤੋ ਹੁਣ ਅਸੀਂ ਚੱਲੇ ਆਂ ਜੀ, ਘਰ ਨੂੰ ਚੱਲੇ ਆਂ। ਤੇ ਆ ਹੁਣ ਜਿਹੜੇ ਰੋਡ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਕਿਆ ਹਾਲ ਹੈ ਜੀ?
ਠੀਕ ਠਾਕ ਜੀ?
ਉਹ ਦਿਖਦੇ ਹੀ ਨਹੀਂ।
ਠੀਕ ਠਾਕ। ਹਾਂ ਬਸ, ਹੋਰ ਠੀਕ ਠਾਕ।
ਆ ਕੁੜੀ ਹੈ। ਅੱਛਾ, ਬਸ ਹੁਣ ਆਇਆ ਜੀ ਘਰ ਤੇ, ਇੱਧਰ ਨਹੀਂ ਚੱਲਿਆ ਥਾ ਮੈਂ, ਉੱਧਰ ਪਿਸ਼ਾਬ ਕਰਕੇ ਆਉਣਾ ਜੀ, ਮੈਂ ਪਿੱਛੇ ਕਰਕੇ।
ਇੱਧਰ ਕਿਵੇਂ ਖੜੇ?
ਹੋਰ ਠੀਕ ਆ ਤੁਸੀਂ? ਤਾਂ ਬਹੁਤ ਦਿਨ ਹੋ ਗਏ ਜੀ,
ਹਾਂ ਹਾਂ, ਬਸ ਟਾਈਮ ਹੀ ਨਹੀਂ ਲੱਗਦਾ ਜੀ।
ਬਹੁਤ ਦਿਨ ਹੋ ਗਏ ਜੀ। ਦੇਖੋ,
ਬਸ ਸਵੇਰੇ ਸਵੇਰੇ ਇਹਨੂੰ ਸਕੂਲ ਛੱਡਣਾ ਹੁੰਦਾ ਜੀ ਬੱਚਿਆਂ ਨੂੰ।
ਨਿਆਣੇ ਦਾ ਜ਼ਰੂਰੀ ਹੈ, ਜਿਹੜਾ ਆਪਣੇ ਨਿਆਣਿਆਂ ਦੀ ਸੇਵਾ ਕਰਦਾ ਉਹਨੂੰ ਕੋਈ ਬਾਹਰ ਦਾ ਵੀ ਚੱਕਰ ਨਹੀਂ ਜੀ ਹੈ।
ਸਹੀ ਗੱਲ ਹੈ,
ਉਹ ਫਿਰ ਉਹਦੀ ਰੱਬ ਵੀ ਸੁਣਦਾ ਹੈ। ਇਹਨਾਂ ਦੇ ਉੱਪਰ ਨੂੰ ਕਿਹਾ ਜੀ, ਇਹਨਾਂ ਦੇ ਉੱਪਰ ਨੂੰ ਕੁਛ ਨਹੀਂ।
ਕੁਛ ਨਹੀਂ ਹੈ, ਬੱਚੇ ਤਾਂ ਹੀ ਜ਼ਿੰਦਗੀ ਹੈ।
ਹਾਂ, ਪਤਾ ਹੈ, ਜਾਂਦਾ ਹੋਇਆ ਵੀ ਲੈ ਜਾਂਦਾ ਸਮਾਨ, ਆਉਂਦਾ ਹੁਣ ਦਹੀਂ ਦੇ ਕੇ ਆਇਆ ਲੈ ਕੇ।
ਠੀਕ ਹੈ ਜੀ।
ਰਾਸਤੇ ਮੇ ਬੰਦਾ ਖੜਾ ਤਾਂ ਗੱਡੀ ਲਈ ਦਾ,
ਇਹ ਦੋਸਤੋ, ਇਹ ਅੰਕਲ ਨੇ ਜੀ, ਇੱਥੇ ਸਬਜ਼ੀ ਦੀ ਦੁਕਾਨ ਲਗਾਉਂਦੇ ਨੇ ਜੀ। ਇਹ ਬਹੁਤ ਪੁਰਾਣੇ ਨੇ ਜੀ ਇੱਥੇ, ਤੇ ਇਹ ਕੁਰਾਲੀ ਸ਼ਹਿਰ ਦੇ ਕੋਲ ਚਨਾਲੋਂ ਆ, ਉੱਥੇ ਰਹਿੰਦੇ ਨੇ ਜੀ। ਤੇ ਹੋਰ ਸੁਣਾਓ ਅੰਕਲ ਜੀ, ਠੀਕ ਹੈ?
ਉਹ ਪਤਾ ਹੈ, ਉਹ ਬੰਦਾ ਗੱਡੀ ਲਈ ਖੜਾ ਤਾ, ਮੇਰਾ ਦੁਖਦਾ ਤਾ ਸਿਰ, ਉਹ ਗੱਡੀ ਖੜਾ ਕੇ ਮੈਨੂੰ ਦਵਾਈ ਦੇ ਕੇ ਗਿਆ।
ਹਾਂ, ਥੋੜ੍ਹਾ ਜਿਹਾ ਪਿੱਛੇ ਨੂੰ ਹੋ ਜਾਓ, ਵੀਡੀਓ।
ਦੋ ਦੋ ਪੱਤੇ, ਕਹਿੰਦਾ ਭਾਈ ਦੇਖ ਲਓ।
ਅੱਛਾ,
ਤੇ ਇੱਥੇ ਕਬਰਾਂ 'ਚ ਫਤਿਹਗੜ੍ਹ ਲੱਗਿਆ ਤਾ ਜੀ ਉਹ।
ਕੌਣ? ਅੱਛਾ ਅੱਛਾ,
ਹਾਂ, ਦੇਖ ਲਓ, ਸਾਡਾ ਇੰਨਾ ਪਿਆਰ ਆ ਜੀ ਕੁਰਾਲੀ ਵਿੱਚ।
ਕਾਹਦੀ ਕਾਹਦੀ ਦਵਾਈ ਦੇ ਕੇ ਗਿਆ?
ਦਵਾਈ ਇੱਕ ਦਰਦ ਵਾਲੀ, ਕਹਿੰਦਾ ਜੇ ਤੇਰੇ ਕਦੇ ਸਿਰ ਦੁਖਿਆ ਉਹ ਜੀ ਦੇਖ ਲਓ।
ਅੱਛਾ, ਫੇਰ ਦੇਖ ਲਓ,
ਸਾਡਾ ਪਿਆਰ ਆ ਜੀ, ਤੁਹਾਡੇ ਗੱਲ ਵੀ ਹੈ।
ਸਹੀ ਆ
ਇਹ ਅਸੀਂ ਕਿਸੇ ਦਾ ਬੁਰਾ ਨਹੀਂ ਜੀ, ਅਸੀਂ ਐਸੇ ਲੁੱਟ ਰਹੇ ਜੀ।
ਨਾ। ਠੀਕ ਹੈ ਜੀ। ਹਾਂਜੀ
ਇਹ ਨਿਆਣਿਆਂ ਦੇ ਪਿਆਰ ਵਿੱਚ ਰਹਿੰਦੇ ਆ ਨਿਆਣਿਆਂ ਨੂੰ।
ਦੋਸਤੋ, ਇਹ ਅੰਕਲ ਜੀ ਕਰਦੇ ਨੇ ਜੀ ਆਪਣੀ ਖੇਤੀ, ਤੇ ਇੱਥੇ ਸਬਜ਼ੀ ਆਪਣੀ ਬੀਜਦੇ ਨੇ ਜੀ ਆਪਣੇ ਖੇਤਾਂ ਦੇ ਵਿੱਚ, ਤੇ ਇੱਥੇ ਬਾਜ਼ਾਰ ਦੇ ਵਿੱਚ ਵੇਚਦੇ ਨੇ। ਤੇ ਆਹ ਦੇਖੋ ਜੀ, ਇਹ ਬੱਚਾ ਇਹ ਬੈਠਾ, ਇਹ ਹੁਣ ਮੰਗੂਗਾ ਚੀਜ਼ ਜੀ।
ਨਹੀਂ ਠੀਕ ਆ, ਆਏ ਕਰੋ।
ਚੱਲ ਠੀਕ ਹੈ ਅੰਕਲ ਜੀ, ਸਤਿ ਸ੍ਰੀ ਅਕਾਲ। ਕੋਈ ਨਹੀਂ। ਲਓ ਜੀ, ਲਓ ਦੋਸਤੋ, ਰਸਤੇ ਦੇ ਵਿੱਚ ਮਿਲ ਗਏ ਸੀ ਅੰਕਲ, ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਅਵਨੀਤ ਕਹਿੰਦਾ ਹੁਣ ਘਰ ਚੱਲੀਏ। ਲਓ ਦੋਸਤੋ, ਹੁਣ ਅਸੀਂ ਪਹੁੰਚ ਗਏ ਜੀ ਆਪਣੇ ਘਰ। ਇੱਥੇ ਖੜਾਉਂਦੇ ਜੀ ਬਾਈਕ। ਚਲੋ,
ਮੇਰੇ ਵਿੱਚ ਵਿੱਚ ਥੋੜੀ ਉਂਗਲੀ ਵੀ ਆ ਗਈ।
ਕੋਈ ਗੱਲ। ਲਓ ਦੋਸਤੋ, ਚਲੋ ਜੀ।
Hello guys.
ਹਾਂਜੀ ਫਰੈਂਡਸ, ਅਸੀਂ ਪਾਰਕ ਤੋਂ ਤਾਂ ਆ ਗਏ ਸੀਗੇ ਜੀ ਤੇ ਇਹਦੀ ਮੰਮਾ ਤਾਂ ਗਏ ਹੋਏ ਨੇ ਜੀ ਸਕੂਲ, ਜੌਬ 'ਤੇ ਗਏ ਹੋਏ ਨੇ ਜੀ। ਤੇ ਅਵਨੀਤ ਦਾ ਸੀਗਾ ਅੱਜ ਰਿਜ਼ਲਟ ਤੇ ਰਿਜ਼ਲਟ ਕਾਰਡ ਮੈਂ ਹੁਣ ਮੈਨੂੰ ਲੈਣ ਜਾਣਾ ਪੈਣਾ ਅਵਨੀਤ ਦੇ ਨਾਲ, ਤੇ ਅਸੀਂ ਜਾਂਦੇ ਹਾਂ ਜੀ ਤੇ ਤੁਹਾਨੂੰ ਉੱਥੇ ਹੀ ਮਿਲਦੇ ਹਾਂ।
ਔਰ ਆਪਾਂ ਮਾਰਕੀਟ ਵੀ ਜਾਣਾ ਹੈ।
ਠੀਕ ਹੈ ਜੀ, ਚਲੋ ਚਲੋ ਚਲੋ। ਲਓ ਦੋਸਤੋ, ਅਵਨੀਤ ਦੇ ਸਕੂਲ ਤਾਂ ਅਸੀਂ ਆ ਗਏ ਹਾਂ ਜੀ ਤੇ ਹੁਣ ਇਹਦਾ ਰਿਜ਼ਲਟ ਕਾਰਡ ਲੈਣ ਜਾਵਾਂਗੇ ਇਹਦੀ ਕਲਾਸ ਦੇ ਵਿੱਚ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ। ਲੈ ਚੁੱਪ ਕਰ। ਆਹ ਦੇਖੋ ਜੀ, ਰਿਜ਼ਲਟ ਦੇ ਲਈ ਆਏ ਹੋਏ ਨੇ ਪੇਰੈਂਟਸ ਸਾਰੇ। ਆਹ ਦੇਖੋ, ਸਕੂਲ ਦੇ ਬੱਚੇ ਖੇਡ ਰਹੇ ਨੇ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਨੀਚੇ, ਤੇ ਨੀਚੇ ਜਾ ਕੇ ਅਸੀਂ ਹੁਣ ਜਾਵਾਂਗੇ ਜੀ ਮਾਰਕੀਟ। ਤੇ ਆਹ ਸਕੂਲ ਤੁਸੀਂ ਦੇਖ ਲਓ ਜੀ ਮਾੜਾ ਜਿਹਾ। ਆਹ ਦੇਖੋ ਜੀ, ਉੱਥੇ ਅਸੀਂ, ਆਹ ਦੇਖੋ ਜੀ, ਬੱਚੇ ਕਰਾ ਰਹੇ ਜੀ ਫੋਟੋ ਜੀ। ਉਧਰੋਂ ਆ ਜਾ। ਅੱਗੇ ਨੂੰ ਆ ਜਾ। ਫੇਸ ਤੋਂ ਨੀਚੇ, ਹੋਰ ਨੀਚੇ, ਸਮਾਈਲ ਬਣ ਗਈ। ਆ ਦੇਖੋ ਜੀ, ਆ ਜਗ੍ਹਾ ਕੇ ਆ ਦੇਖੋ ਜੀ, ਬਹੁਤ ਵਧੀਆ ਦ੍ਰਿਸ਼ ਹੈ। ਮਾੜੇ ਇੱਧਰਲੇ ਪਾਸੇ। ਲਓ ਜੀ, ਅਸੀਂ ਜਾ ਰਹੇ ਹਾਂ ਜੀ ਹੁਣ ਬਾਹਰ। ਰਿਜ਼ਲਟ ਕਾਰਡ ਤਾਂ ਮੈਂ ਲੈ ਲਿਆ ਜੀ। ਮੈਮ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ। ਉਹ ਕਹਿੰਦੇ ਵੀ ਅਵਨੀਤ ਬਹੁਤ ਅੱਛਾ ਰਿਜ਼ਲਟ ਆਇਆ।
ਮੇਰੀ ਪਹਿਲਾਂ ਇੰਚਾਰਜ ਸੀ ਉਹ ਜਿਹੜੇ ਮੇਰੇ ਪਹਿਲਾਂ ਇੰਚਾਰਜ ਸੀਗੇ ਉਹ ਹਟ ਗਏ, ਹੁਣ ਉਹਦੀ ਜਗ੍ਹਾ ਨਿਊ ਮੈਮ ਆ ਗਏ।
ਐਕਚੁਅਲੀ ਗੱਲ ਇਹ ਹੈ ਕਿ ਜਿਹੜੇ ਪਹਿਲਾਂ ਟੀਚਰ ਸੀਗੇ ਜੀ ਅਵਨੀਤ ਦੇ, ਉਹਨਾਂ ਦੀ ਹੋ ਗਈ ਪ੍ਰਮੋਸ਼ਨ ਤੇ ਹੁਣ ਨਿਊ ਟੀਚਰ ਇਹਨਾਂ ਦੇ ਲਈ ਆਏ ਨੇ ਜੀ। ਤੇ ਹੁਣ ਅਸੀਂ ਚੱਲੇ ਹਾਂ ਜੀ ਮਾਰਕੀਟ ਤੇ ਤੁਹਾਨੂੰ ਮਾਰਕੀਟ 'ਚ ਮਿਲਦੇ ਹਾਂ ਜੀ। ਓਕੇ ਜੀ। ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਜੀ ਮੋਰਿੰਡਾ ਸ਼ਹਿਰ। ਆਹ ਦੇਖ ਲਓ ਜੀ। ਤੇ ਅਵਨੀਤ ਨੂੰ ਪੁੱਛਦੇ ਹਾਂ, ਅਵਨੀਤ, ਪਾਣੀ ਪੀਣਾ ਹੁਣ?
ਨਹੀਂ, 95 ਮਾਰਕਸ ਆਏ ਕੰਪਿਊਟਰ 'ਚ।
ਵੈਰੀ ਗੁੱਡ, ਸ਼ਾਬਾਸ਼। ਹੁਣ ਤੇ ਇਹ ਮੈਨੂੰ ਹੁਣ ਬਲੈਕਮੇਲ ਕਰਨ ਲੱਗ ਗਈ, ਕਹਿੰਦੀ ਮੈਨੂੰ ਗਿਫਟ ਦਵਾਓ।
ਮੇਰੇ ਕੰਪਿਊਟਰ 'ਚ 95 ਮਾਰਕਸ ਆਏ ਹੈ, ਇਸੀਲਿਏ ਖਿਡੌਣਾ ਦਿਲਾਓ ਨਾ।
ਟੋਏ ਦਵਾਓ ਕਹਿੰਦੀ ਕੋਈ। ਤਾਂ ਹੁਣ ਇਹਨੂੰ ਦੇਖਦੇ ਆ ਜੀ, ਕੁਛ ਨਾ ਕੁਛ ਤਾਂ ਇਹਨੂੰ ਦਵਾਉਣਾ ਪੈਣਾ ਜੀ ਹੁਣ ਬਾਜ਼ਾਰ ਦੇ ਵਿੱਚ। ਉਹ ਸਾਹਮਣੇ ਦੇਖਦੇ ਆ ਪਹਿਲਾਂ, ਉਹ ਦੇਖੋ ਭੀੜ, ਉਹ ਦੇਖੋ। ਹਾਂਜੀ, ਬੋਲੋ।
ਮੈਨੂੰ ਉੱਥੇ ਤੋਂ ਨਹੀਂ, ਮੈਨੂੰ ਉਹ ਜਿਹੜੀ ਉਹ ਸ਼ਾਪ ਹੁੰਦੀ ਹੈ ਸਟੇਸ਼ਨਰੀ, ਜਿੱਥੋਂ ਆਪਾਂ ਨੋਟਬੁੱਕਸ ਲਿੱਤੀ ਸੀ, ਉਹਦੇ ਤੋਂ ਲੈਣੀ ਆ।
ਚੱਲਾਂਗੇ, ਠੀਕ ਹੈ। ਲਓ, ਠੀਕ ਹੈ, ਲੈ ਲਓ, ਫੜ ਲੈ, ਲਿਆਓ ਫਿਰ ਕੈਸ਼ ਕਰ। ਲਓ ਜੀ, ਅਵਨੀਤ ਮੈਡਮ ਨੇ ਤਾਂ ਕਰ ਲਈ ਸ਼ਾਪਿੰਗ। ਗੋਗਲਸ ਤਾਂ ਲਾ ਲੈ ਹੁਣ? ਨਹੀਂ ਲਾਉਣੇ? ਧੁੱਪ 'ਚ ਚੱਲੇ ਆਪਾਂ।
ਮੈਨੂੰ ਖਿਡੌਣਾ।
ਲਓ ਜੀ, ਅਵਨੀਤ ਕਹਿੰਦਾ ਮੈਨੂੰ ਟੋਏ ਸ਼ਾਪ ਤੇ ਲੈ ਕੇ ਜਾਓ। ਉਹੀ ਸ਼ਾਪ ਜਿਹੜੀ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਈ ਸੀਗੀ, ਉੱਥੇ ਹੀ ਜਾਂਦੇ ਹੁੰਨੇ ਆ ਜੀ ਅਸੀਂ। ਉੱਥੋਂ ਇਹਦੀ ਬੁੱਕਸ ਵਗੈਰਾ ਵੀ ਖਰੀਦਦੇ ਆ, ਕਾਪੀ, ਨੋਟਬੁੱਕ ਵੀ, ਤੇ ਟੋਇਜ਼ ਵੀ ਰੱਖੇ ਹੋਏ ਨੇ। ਤੇ ਹੁਣ ਟੋਇਜ਼ ਦਵਾਵਾਂਗੇ ਜੀ ਅਵਨੀਤ ਨੂੰ। ਅਵਨੀਤ ਅੱਜ ਖੁਸ਼ ਹੈ, ਮਜ਼ੇ ਆ ਰਹੇ ਨੇ, ਰਿਜ਼ਲਟ ਆ ਗਿਆ ਵਧੀਆ ਤੇ ਹੁਣ ਇਹ ਖੁਸ਼ ਹੈ, ਹੈਪੀ। ਬਾਈਕ ਚੱਕਣ ਤੋਂ ਪਹਿਲਾਂ ਅਵਨੀਤ ਨੂੰ ਪੁੱਛ ਲੈਂਦੇ ਹਾਂ, ਅਵਨੀਤ, ਕੁਝ ਖਾ ਲਈਏ ਪਹਿਲਾਂ, ਫਿਰ ਚੱਲਾਂਗੇ। ਹੂੰ?
ਖਾ ਲਓ।
ਹਾਂ।
ਖਾ ਲਓ।
ਖਾ ਲਓ। ਅਸੀਂ ਮੰਗਾਏ ਨੇ ਜੀ ਸਮੋਸੇ ਛੋਲੇ ਪਾ ਕੇ, ਤੇ ਹੁਣ ਅਸੀਂ ਸਮੋਸੇ ਖਾਵਾਂਗੇ ਜੀ। ਤੇ ਬਾਅਦ ਦੇ ਵਿੱਚ ਅਵਨੀਤ ਕਹਿੰਦੀ ਆਈਸਕ੍ਰੀਮ, ਤੇ ਇਹਨੂੰ ਆਈਸਕ੍ਰੀਮ ਵੀ ਲੈ ਕੇ ਦੇਣੀ। ਲਓ ਜੀ, ਸਮੋਸੇ ਤਾਂ ਆ ਗਏ ਜੀ ਸਾਡੇ ਛੋਲੇ ਪਾ ਕੇ। ਇਹ ਸੌਸ ਨਾਲ ਖਾ ਰਿਹਾ ਸਮੋਸਾ ਅਵਨੀਤ। ਅਵਨੀਤ, ਟੇਸਟੀ ਹੈ? ਲਓ ਜੀ, ਥੰਬਸ ਅਪ ਮਿਲ ਗਿਆ ਜੀ। ਹੁਣ ਆਪਾਂ ਖਾਵਾਂਗੇ ਜੀ ਛੋਲੇ ਵਾਲੇ ਸਮੋਸੇ। ਲਓ ਜੀ, ਅਵਨੀਤ ਕਹਿੰਦਾ ਮੈਨੂੰ ਟੋਏ ਸ਼ਾਪ ਤੇ ਲੈ ਕੇ ਆਓ। ਇੱਥੇ ਲੈ ਕੇ ਆਏ ਟੋਏ ਸ਼ਾਪ ਤੇ। ਹੁਣ ਇਹ ਖਿਡੌਣਾ ਲਊਗਾ ਕੋਈ। ਕਾਕੇ, ਆਹ ਕੀ ਚੀਜ਼ ਹੈ ਯਾਰ? ਦੇਖੀ, ਆਹ ਕੀ ਚੀਜ਼ ਹੈ?
ये 3D pen होती है।
3D pen ਹੈ।
पेन की रिफिल है।
पेन की रिफिल है, 3D pen की रिफिल है, ਠੀਕ ਹੈ। ਇਹ ਲੈਣਾ? ਕਿਹੜਾ ਪੋਕੇਮੋਨ ਹੁੰਦਾ, ਕਿਹੜਾ ਹੁੰਦਾ ਇਹ?
ਲਾਬੂਬੂ।
ਲਾਬੂਬੂ, ਬਸ ਠੀਕ ਹੈ ਯਾਰ ਫਿਰ ਤਾਂ।
ਲਾਬੂਬੂ।
ਆ ਦੇ ਦਿਓ ਇੱਕ, ਤਾਰ ਦਿਓ ਇਹਨੂੰ।
ਲਾਬੂਬੂ ਦਿਲਾਣਾ ਹੀ ਨਹੀਂ ਤਾਂ ਛੱਲਾ ਹੀ ਦਿਲਾ।
ਠੀਕ ਹੈ ਨਾ, ਫੜ ਲੈ। ਹੋਰ ਦੇਖ ਲੈ। ਇਹ ਬੈਟਰੀ ਵਾਲਾ ਕਿ ਚਾਰਜ, ਮਤਲਬ ਕਿਵੇਂ, ਸੈੱਲ ਚਾਰਜੇਬਲ ਹੈ?
ਸਾਰੇ ਚਾਰਜੇਬਲ ਵਾਲੇ ਹੈ।
ਤਿੰਨਾਂ ਵਿੱਚੋਂ ਕਿਹੜਾ ਲੈਣਾ? ਘਰੇ ਜਾ ਕੇ ਏਦਾਂ ਨਾ ਕਹੀਂ ਵੀ ਮੈਂ ਹੁਣ ਹਨਾ ਮੈਂ ਉਹ ਲੈਣਾ ਸੀ, ਮੈਂ ਆਹ ਲੈਣਾ ਸੀ। ਕਿਹੜਾ ਲਿਆ? ਇਹ ਵਾਲਾ ਲਿਆ?
YouTube ਪਰ ਪਾਊਗਾ?
ਹਾਂਜੀ,
ਕਿਆ ਕਿਆ ਚੈਨਲ ਕਿਆ ਚੈਨਲ ਹੈ?
ਵੈਸੇ ਬਲੌਗਿੰਗ ਕਰਦੇ ਹਾਂ। AV log,
ਇਹ ਵੀ
AVEE।
ਇਹ
ਇਹ ਸ਼ਾਪ ਦੇ ਓਨਰ ਨੇ ਭਾਜੀ, ਇਹ ਚੈਨਲ ਦਾ ਨਾਮ ਪੁੱਛ ਰਹੇ ਸੀਗੇ, ਮੈਂ ਚੈਨਲ ਦਾ ਨਾਮ ਦੱਸਿਆ ਸੀ AV log.
ਠੀਕ ਹੈ, ਵਧੀਆ ਲੱਗਿਆ ਜੀ, ਸਾਡੀ ਪ੍ਰਮੋਸ਼ਨ ਹੋ ਰਹੀ ਹੈ।
ਨਹੀਂ ਠੀਕ ਹੈ, ਨਹੀਂ ਨਹੀਂ, ਅਸੀਂ ਅਕਸਰ ਹੀ ਆਉਂਦੇ ਰਹਿੰਦੇ ਜੀ ਤੁਹਾਡੇ ਕੋਲ। ਹਾਂਜੀ, ਤੇ ਬੁੱਕਸ ਵਗੈਰਾ।
Thank you ਤੁਹਾਡਾ ਬਹੁਤ ਬਹੁਤ।
ਤੇ ਤੁਹਾਡੇ ਫਾਦਰ ਸਾਹਿਬ ਨੇ ਜਿਹੜੇ ਬੈਠਦੇ ਆ?
ਹਾਂਜੀ, ਫਾਦਰ ਸਾਹਿਬ ਨੇ, ਫਾਦਰ ਵੀ ਬੈਠਦੇ ਆ, ਭਾਈ ਵੀ ਆ, ਦਾਦੂ ਵੀ ਆ, ਸਾਰੀ ਫੈਮਿਲੀ ਆ।
ਅੱਛਾ, ਤੁਹਾਡਾ ਸ਼ੁਭ ਨਾਮ?
ਸ਼ਾਸ਼ਵਤ, ਸ਼ਾਸ਼ਵਤ।
ਸ਼ਾਸ਼ਵਤ। ਠੀਕ ਹੈ ਸ਼ਾਸ਼ਵਤ ਜੀ, thank you very much, next time ਅਸੀਂ ਆਵਾਂਗੇ। ਠੀਕ ਹੈ।
ਠੀਕ ਨਾ ਨਾ ਆਓ।
ਕਿਹੜਾ ਸੀ? ਅੱਛਾ ਠੀਕ ਹੈ, ਓਕੇ ਓਕੇ।
ਚੈਨਲ ਦਾ ਨਾਮ ਵੀ ਲਿਖ ਲਿਆ।
ਹਾਂ, ਉਹ ਵੀ ਸ਼ਾਪ ਦੇ ਓਨਰ ਨਾਮ ਪੁੱਛ ਰਹੇ ਸੀਗੇ, ਨਾਮ ਆਪਾਂ ਦੱਸਤਾ ਜੀ, ਇਹ ਵੀ ਲੌਗ ਚੈਨਲ ਦਾ ਨਾਮ। ਤੇ ਹੁਣ ਅਸੀਂ ਨਿਕਲ ਗਏ ਹਾਂ ਜੀ ਸ਼ਾਪ ਤੋਂ, ਤੇ ਹੁਣ ਅਸੀਂ ਜਾਵਾਂਗੇ ਘਰੇ ਜੀ। ਅਵਨੀਤ, ਘਰੇ ਚੱਲੀਏ ਹੁਣ?
ਚਲੋ।
ਖੁਸ਼?
ਖੁਸ਼।
ਲਓ ਜੀ, ਫਸਟ ਸਮੈਸਟਰ ਦਾ ਰਿਜ਼ਲਟ ਦਾ ਇਹਨੂੰ ਗਿਫਟ ਮਿਲ ਚੁੱਕਿਆ ਜੀ। ਹੁਣ ਮੰਮਾ ਨੂੰ ਦਿਖਾਈ, ਠੀਕ ਹੈ? ਮੰਮਾ ਆਉਣ ਵਾਲੇ ਆ ਹੁਣ ਸਕੂਲ ਤੋਂ, ਉਹਨਾਂ ਨੂੰ ਦਿਖਾਈ। ਤਾਂ ਠੀਕ ਹੈ ਦੋਸਤੋ, ਘਰੇ ਮਿਲਦੇ ਆ ਜੀ ਤੁਹਾਨੂੰ, ਵਲੌਗ ਦੇ ਨਾਲ ਬਣੇ ਰਹੋ ਜੀ। Thank you.
ਹੁਣ ਆ ਗਿਆ ਕਾਏ ਇੱਕੇ ਦੱਸਿਆ, ਹੋਰ ਬਾਕੀ ਦੁਬਾਰਾ ਮੁੜੋ। ਲੋ।
ਲਓ ਦੋਸਤੋ, ਘਰੇ ਤਾਂ ਅਸੀਂ ਪਹੁੰਚ ਗਏ ਜੀ। ਹੁਣ ਅੰਦਰ ਜਾ ਕੇ ਪਾਣੀ ਵਗੈਰਾ ਪੀਨੇ ਆ ਜੀ। ਅਵਨੀਤ ਨੇ ਤਾਂ ਲਿਆ ਆਪਣੇ ਲਈ ਕੋਲਡ ਡਰਿੰਕ, ਮੈਂ ਵੀ ਉਹਦੇ 'ਚੋਂ ਕੋਲਡ ਡਰਿੰਕ ਲੈ ਲਾਂਗਾ ਜੀ। ਫਰੈਂਡਸ, ਅਸੀਂ ਘਰੇ ਤਾਂ ਆ ਗਏ ਹਾਂ ਜੀ, ਤੇ ਹੁਣ ਅਵਨੀਤ ਦੱਸੂਗਾ ਵੀ ਮੈਂ ਕੀ ਲੈ ਕੇ ਆਇਆ। ਤੇ ਰਿਜ਼ਲਟ ਦੀ ਖੁਸ਼ੀ ਹੈ ਜੀ, ਉਹ ਖੁਸ਼ੀ ਦੇ ਵਿੱਚ ਇਹਨੂੰ ਅਸੀਂ ਇੱਕ ਖਿਡੌਣਾ ਦਵਾਇਆ ਜੀ, ਠੀਕ ਹੈ ਅਵਨੀਤ ਨੂੰ। ਤੇ ਅੱਗੇ ਤੋਂ ਇਹ ਹੋਰ ਵੀ ਜ਼ਿਆਦਾ ਵਧੀਆ ਨੰਬਰ ਲੈ ਕੇ ਦਊਗਾ, ਠੀਕ ਹੈ, ਲੈ ਕੇ ਆਊਗਾ, ਠੀਕ ਹੈ। ਤੇ ਹੁਣ ਅਵਨੀਤ ਤੁਹਾਨੂੰ ਦੱਸੇਗੀ ਦੋਸਤੋ ਕਿ ਉਹ ਕੀ ਲੈ ਕੇ ਆਈ ਆ, ਇਹ ਸਾਰਾ ਤੁਹਾਨੂੰ ਦੱਸੇਗੀ ਜੀ।
ਗਾਇਜ਼, ਅੱਜ ਮੈਨੂੰ ਬਹੁਤ ਮਜ਼ਾ ਆਇਆ ਪਾਪਾ ਨਾਲ ਸ਼ਾਪਿੰਗ ਕਰਕੇ। ਤਾਂ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਆ ਕਿਆ ਸ਼ਾਪਿੰਗ ਕਰੀ ਹੈ। ਇੱਕ ਤਾਂ ਮੈਂ ਆਹ ਟੌਪ ਲਿੱਤਾ ਹੈ।
ਇੱਕ ਤਾਂ ਆਹ ਮੈਂ ਟੌਪ ਲਿੱਤਾ, ਟੀ-ਸ਼ਰਟ ਲਿੱਤੀ ਹੈ। ਇਹ ਫੈਨ, ਇਹ 'ਚ ਦੋ ਫੀਚਰ ਨੇ। ਜੇ ਆਪਾਂ ਇਹਨੂੰ ਗੱਭੇ ਕਰੂੰਗੇ ਤਾਂ ਇਹਦੇ ਨਾਲ ਲਾਈਟ ਬਲੂਗੀ, ਲੇਕਿਨ ਇਹਦੀ ਹਵਾ ਘੱਟ ਹੋਊਗੀ। ਜਦ ਐਨ ਉਹ ਟੌਪ ਪਰ ਕਰੂੰਗੇ, ਲਾਈਟ ਬੰਦ ਹੋਊਗੀ, ਲੇਕਿਨ ਹਵਾ ਇਹਦੀ ਬਹੁਤ ਜ਼ਿਆਦਾ ਹੋਊਗੀ।
ਹੈ ਕੀ ਇਹ ਫੈਨ?
ਛੱਲਾ ਲਿੱਤਾ ਲਾਬੂਬੂ ਵਾਲਾ। ਤਾਂ ਬੱਚੋ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹਨਾਂ ਚੀਜ਼ਾਂ 'ਚੋਂ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਅੱਛੀ ਲੱਗੀ। ਔਰ ਗਾਇਜ਼, ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਵੀ ਕਰ ਦਿਓ।
ਤੇ ਗਾਇਜ਼, ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਦੋਸਤੋ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਹੁਣ 3 ਵੱਜਣ ਵਾਲੇ ਨੇ ਜੀ ਤੇ ਅਸੀਂ ਹੁਣ ਜਾਵਾਂਗੇ ਅਵਨੀਤ ਦੀ ਮੰਮੀ ਨੂੰ ਲੈਣ, ਕਿਉਂਕਿ ਉਹਨਾਂ ਦੀ ਛੁੱਟੀ ਦਾ ਟਾਈਮ ਵੀ ਹੋ ਗਿਆ ਜੀ। ਹਾਂਜੀ ਦੋਸਤੋ, ਮੈਂ ਤੇ Avneet ਦੀ ਮੰਮੀ ਨੂੰ ਤਾਂ ਅਸੀਂ ਲੈ ਆਏ ਸੀਗੇ ਜੀ ਤੇ ਹੁਣ ਇਹ ਬਰਗਰ ਖਾ ਰਹੇ ਨੇ ਜੀ ਆਪਣਾ, ਭੁੱਖ ਲੱਗੀ ਹੋਈ ਸੀ ਇਹਨਾਂ ਨੂੰ, ਠੀਕ ਹੈ। ਤੇ ਅਵਨੀਤ ਨੇ ਵੀ ਆਪਣੇ ਲਈ ਲੈ ਲਿਆ ਤੇ ਮੈਂ ਤਾਂ ਲਿਆ ਨਹੀਂ ਜੀ। ਤੇ ਬਲੌਗ ਦਾ ਕਰਦੇ ਹਾਂ ਜੀ ਐਂਡ। ਗੁੱਡ ਬਾਏ ਜੀ ਸਾਰਿਆਂ ਨੂੰ।